ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ 'ਚ ਖੁਸ਼ ਹੋਵੋਗੇ। ਸੋ ਜਦ ਕਿਚਨ ਦੀ ਵਾਰੀ ਆਉਂਦੀ ਹੈ ਤਾਂ ਇੱਕ ਅਲੱਗ ਜਿਹੀ ਖੁਸ਼ੀ ਹੁੰਦੀ ਵੀ ਆਹ ਵੀ ਲੈ ਲਈਏ, ਉਹ ਵੀ ਲੈ ਲਈਏ, ਆਹ ਵੀ ਲੈ ਲਈਏ। ਮੈਂ ਤਾਂ ਇੱਕ ਪਹਿਲੇ ਹੀ ਸਟੈਂਡ ਜਿਹਾ ਕਢਵਾ ਲਿਆ। ਜਿਹੜੇ ਸਾਡੇ ਤਵੇ ਆ ਨਾ, ਉਹਦੇ ਪਰ ਪਏ ਚੰਗੇ ਨਹੀਂ ਲੱਗਦੇ ਹੈਗੇ, ਕਿਆ ਕਹਿੰਦੇ ਹੁੰਦੇ ਆ ਉਹਨੂੰ, ਸਿਲੰਡਰ ਪਰ ਪਏ। ਮੈਂ ਤੁਹਾਨੂੰ ਦੱਸਾਂ ਸਰਦਾਰ ਜੀ, ਕੇਵਲ 200 ਦਾ, ਇਹਦੇ 'ਚ ਹੋਰ ਵੀ ਆਪਾਂ ਨੇ ਘਟਾ ਲੈਣਾ, ਕੋਈ ਟੈਨਸ਼ਨ ਨਹੀਂ ਲੈਣੀ।
ਆ ਲਓ, ਪਹਿਲਾਂ ਤਾਂ ਲਓ ਸਾਡੀ ਕੁੜੀਆਂ ਲਈ।
Thank you. ਉਹ ਮੇਰਾ ਨਾ ਜਿਹੜੀ ਬੋਟਲ ਆ ਹਰਗੁਣ ਦੀ, ਉਹਦਾ ਉੱਪਰ ਢੱਕਣ ਖੋ ਗਿਆ ਸੀ, ਭਾਜੀ ਨੇ ਦਿੱਤਾ, ਕਹਿੰਦੇ ਇਹ ਯੂਜ਼ ਕਰ ਲਓ, ਤੁਹਾਡਾ ਬੈਨੀਫਿਟ ਹੋ ਜੂਗਾ। ਆ ਦੇਖੋ ਐਦਾਂ ਹੁਣ ਜਿੱਥੇ ਮਰਜ਼ੀ ਚਲ ਜਾਓ, ਨਾ ਡੁੱਲਣ ਦਾ ਡਰ, ਨਾ ਕੋਈ ਕੁਛ ਹੋਰ। ਤੇ ਆ ਦੇਖੋ ਸਾਡਾ ਸ਼ੈਤਾਨ ਸੁੱਤਾ ਪਿਆ।
ਬੈੱਡ ਬਣਾਤਾ ਸ਼ੈਤਾਨ ਵਾਸਤੇ ਅਸੀਂ।
ਭਾਜੀ ਹੋਰਾਂ ਨੇ ਸਪੈਸ਼ਲ ਬੈੱਡ ਬਣਾਇਆ ਇਹਨਾਂ ਖਾਤਰ, ਕਹਿੰਦੇ ਲਓ ਭਾਈ ਇਹ ਸ਼ੈਤਾਨ ਹੈ, ਜੇ ਇਹ ਉੱਠ ਗਿਆ ਆਪਣਾ ਕੋਈ ਕੰਮ ਨਹੀਂ ਹੋਣਾ, ਇਸ ਕਰਕੇ ਇਹਨੂੰ ਪਾ ਕੇ ਰੱਖੋ। ਤੇ ਭਾਜੀ ਇਹਦਾ ਕੀ ਪ੍ਰਾਈਸ ਹੈ, ਮੈਨੂੰ ਕਿੱਦਾਂ ਦਓਗੇ?
ਪਹਿਲਾਂ ਇੱਧਰ ਭਾਜੀ ਨੂੰ ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ।
ਸਾਨੂੰ ਕਦੇ ਕੋਈ ਗਿਫਟ ਗੁਫਟ ਵੀ ਦੇ ਦਿਆ ਕਰੋ, ਆਪਾਂ ਵੀਡੀਓ ਬਣਾਉਂਦੇ ਆ।
ਲਓ ਜੀ, ਪਹਿਲਾਂ ਤਾਂ ਇਹ ਦੇਖੋ ਤੁਸੀਂ, ਇਹ ਚਕਲਾ ਵੇਲਣ ਸਟੈਂਡ ਹੈ।
ਹਾਂ, ਵਿੱਚ ਤਵਾ।
ਵਿੱਚ ਹੀ ਤਵਾ।
ਓਕੇ।
ਤੁਹਾਨੂੰ ਪਤਾ ਸੀ ਇਹਦੇ ਬਾਰੇ?
ਹਾਂ।
ਹਾਂ, ਇੱਥੇ ਆ ਜਾਂਦਾ ਤੁਹਾਡਾ।
ਉੱਥੇ ਡਿਸਪਲੇ ਕੀਤਾ ਹੋਇਆ ਸੀ।
ਬਹੁਤ ਟਾਈਮ ਪਹਿਲਾਂ। ਇੱਥੇ ਆ ਜਾਂਦਾ ਤਵਾ ਆਪਣਾ, ਤੇ ਚਕਲਾ ਆ ਗਿਆ ਤੇ ਬੇਲਣਾ ਆ ਗਿਆ।
ਕਿਉਂਕਿ ਮੇਰੇ ਸਰਦਾਰ ਜੀ ਹਮੇਸ਼ਾ ਮੈਨੂੰ ਮਿਹਣਾ ਮਾਰ ਦਿੰਦੇ ਵੀ ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਉਹ ਉੱਥੇ ਕਿਹੜਾ ਸੂਟ ਟੰਗਿਆ ਹੋਇਆ ਸੀ, ਹੁਣ ਕਿਹੜਾ ਟੰਗ ਹੋ ਗਿਆ। ਤਾਂ ਕਰਕੇ ਕਿਹਾ ਵੀ ਸਾਨੂੰ ਇੱਥੇ ਵੀ ਦਿਮਾਗ 'ਚ ਹੁੰਦੀ ਆ ਗੱਲ। ਤੇ ਹੁਣ ਮੈਨੂੰ ਨਾ ਤੁਸੀਂ ਉਹੀ ਇੱਕ ਤਾਂ ਮਸ਼ੀਨ ਜੀ ਦਿਖਾਓ, ਗਾਜਰਾਂ ਵਾਲੀ।
ਗਾਜਰਾਂ। ਬਹੁਤ ਵਧੀਆ ਚੀਜ਼ ਹੈ ਜੀ ਇਹ ਤਾਂ, ਬਹੁਤ ਵਧੀਆ ਪ੍ਰੋਡਕਟ ਹੈ। ਨਹੀਂ ਤਾਂ
ਇਹ ਵਧੀਆ ਲੱਗਿਆ ਭਾਜੀ ਸਾਨੂੰ ਇਹ ਚੀਜ਼ ਨਾ।
ਭਾਜੀ, ਸਭ ਤੋਂ ਬੜੀ ਗੱਲ ਇਹ ਹੈ ਵੀ ਗਾਜਰ ਪਾਕ ਬਣਦਾ ਹੀ ਨਹੀਂ ਹੈਗਾ ਲੋਕਾਂ ਦੇ ਘਰਾਂ 'ਚ, ਇਸੀ ਚੱਕਰ ਦੇ ਵਿੱਚ ਲੇਟ ਹੋ ਜਾਂਦੇ ਆ, ਘੱਟ ਬਣਦਾ ਵੀ ਕੱਦੂਕਸ ਕੌਣ ਕਰੇ।
ਕੱਦੂਕਸ।
ਹੈ ਨਾ? ਹੈ ਨਾ? ਇਹ ਸਭ ਤੋਂ ਬੜਾ ਡਰਾਬੈਕ ਹੈ। ਲੱਗਦਾ ਸਵਾਦ ਸਭ ਨੂੰ ਹੈ, ਪਰ ਮਿਹਨਤ ਬਹੁਤ ਹੁੰਦੀ ਹੈ।
ਡਰਾਈ ਫਰੂਟ ਵੀ ਦਿਖਾਏ ਹੋਏ ਆ, ਉਹ ਵੀ।
ਮੈਂ ਤੁਹਾਨੂੰ ਦੱਸਾਂ, ਬਹੁਤ ਕੁਝ। ਇਹ ਤਾਂ ਤੁਸੀਂ ਅਟੈਚਮੈਂਟਾਂ ਦੇਖ ਦੇਖ ਕੇ ਹੈਰਾਨ ਹੋ ਜਾਓਗੇ ਇਹਦੀਆਂ। ਆਹ ਦੇਖੋ, ਬਸ ਸਭ ਤੋਂ ਬੜਾ ਗਾਜਰ ਪਾਕ ਸਭ ਨੂੰ ਵਧੀਆ ਲੱਗਦਾ ਜੀ, ਗਜਰੇਲਾ ਸਭ ਨੂੰ ਸਵਾਦ ਲੱਗਦਾ, ਬਟ ਬਣਾਉਣ ਦਾ ਪੰਗਾ ਬਸ, ਹੋਰ ਕੋਈ ਨਹੀਂ।
ਇਹ ਸਾਰਾ ਆਪਸ਼ਨ ਹੈ ਭਾਜੀ, ਹੈ?
ਮੈਂ ਤੁਹਾਨੂੰ ਦਿਖਾਨਾ ਭਾਜੀ, ਆਹ ਦੇਖੋ, ਇੱਥੇ ਤੋਂ ਸ਼ੁਰੂ ਹੋ ਜਾਂਦੀ ਹੈ, ਛੇ ਆਪਸ਼ਨ ਨੇ ਇਹਦੇ ਵਿੱਚ। ਆਹ ਦੇਖੋ, ਆਹ ਦੇਖੋ, ਇੱਕ ਤਾਂ ਆਹ ਆ ਗਿਆ, ਇਹ ਗੋਲ ਜਿਹਾ ਕੱਦੂਕਸ ਕਰੇਗਾ।
ਅੱਛਾ ਜੀ।
ਇਹ ਆ ਗਿਆ ਮੀਡੀਅਮ ਕੱਦੂਕਸ ਕਰੂੰਗਾ, ਇਹ ਆ ਗਿਆ, ਇਹ ਬਰੀਕ ਕੱਦੂਕਸ ਕਰੂੰਗਾ।
ਬਰੀਕ ਕਰਨ ਨੂੰ।
ਫਿਰ ਉਸ ਤੋਂ ਬਾਅਦ ਜੇ ਸਲਾਦ ਕੱਟਣਾ, ਮਿੰਟੋ ਮਿੰਟੀ ਚਿਪਸ ਬਣਾਣੇ ਆ, ਕੁਝ ਬਣਾਣੇ ਆ, ਬਸ ਆਹ ਤੁਸੀਂ ਪਾਓ, ਫਰਲ ਫਰਲ ਕਰਕੇ ਇਹਦੇ ਵਿੱਚੋਂ ਨਿਕਲ ਆਉਂਦੇ ਆ ਜੀ, ਜੋ ਮਰਜ਼ੀ ਕਰ ਲਓ ਤੁਸੀਂ।
ਆਲੂ ਦੇ ਹੋਰ ਦੱਸੋ ਤੁਹਾਨੂੰ ਕੀ ਚਾਹੀਦਾ?
ਫਿਰ ਹੋਰ ਇੱਕ ਨਵੀਂ ਚੀਜ਼ ਆਈ ਹੈ ਇਹਦੇ ਨਾਲ, ਇਹਨਾਂ ਨੇ ਗਿਫਟ ਦਿੱਤਾ ਹੈਗਾ ਨਾਲ।
ਗਿਫਟ ਦੀ ਗੱਲ ਚੱਲ ਰਹੀ ਸੀਗੀ, ਆ ਗਿਫਟ ਦਿੱਤਾ ਇਹ।
ਅੱਛਾ, ਭਾਜੀ ਨੇ ਦੇਖ ਲਾ, ਆਹੀ ਗਿਫਟ ਨਾਲ ਸਾਰ ਦੇਣਾ।
ਨਹੀਂ, ਆਪਾਂ ਨੂੰ ਦੇਣਗੇ ਇਹ ਏਦਾਂ ਥੋੜੀ।
ਆਹ ਦੇਖੋ ਇੱਧਰ, ਇੱਧਰ ਦੇਖੋ, ਇੱਥੇ ਬੀਨਸ ਪਾਈਆਂ, ਭਿੰਡੀਆਂ ਪਾਈਆਂ, ਮਿਰਚਾਂ ਕੱਟਣੀਆਂ ਬਹੁਤ ਔਖੀਆਂ ਲੱਗਦੀਆਂ ਬਸ।
ਇਹਦੇ ਨਾਲ ਤਾਂ ਬਹੁਤ ਔਖਾ ਹੋਣਾ ਜੀ, ਕਰ ਦੇਣਾ ਤਾਂ ਫਟਾਫਟ ਹੋ ਜਾਣਾ।
ਓਏ ਹੋਏ, ਤੁਸੀਂ ਇਹਦੇ 'ਚ ਰੱਖੀਆਂ ਤੇ ਪੀਸ ਇੱਕਦਮ ਵਿਛਾੜ ਆ ਜਾਣੀ ਨੀਚੇ, ਉਹ ਤੇ ਕਿਤੇ ਇੱਕ ਇੱਕ ਨਾ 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 ਨਾ, ਤੁਸੀਂ ਵਰਤੋ ਤਾਂ ਪਤਾ ਲੱਗੂਗਾ ਤੁਹਾਨੂੰ।
ਤੇ ਇੱਕ ਦੀ ਆਉਣੀ ਆ ਭਾਜੀ। ਹਾਂ, ਚਲੋ ਜ਼ਰੂਰ ਤੁਹਾਨੂੰ ਵਰਤ ਕੇ ਦੱਸਾਂਗੇ ਹੈ।
ਫਿਰ ਨਾਲ ਇਹਦੇ ਪਿੱਲਰ ਵੀ ਹੈ,
ਹਾਂ, ਪੀਲਰ ਵਧੀਆ ਗੱਲ ਆ,
ਹੂੰ
ਹਨਾ? ਇਹ ਬਹੁਤ ਵਧੀਆ ਚੀਜ਼ ਹੈ, ਨਾਲ ਇਹਨਾਂ ਨੇ ਫ੍ਰੀ ਦਿੱਤਾ ਹੈ।
ਆ ਦੇਖੋ, 1000 ਰੁਪਏ ਲੈ ਕੇ ਜਾ ਰਹੇ, 200 ਰੁਪਏ ਨਾ ਗੱਤੇ ਦੇ ਮੈਂ ਵਿੱਚ ਪਾ ਦੇ।
ਠੀਕ ਹੈ, ਠੀਕ ਹੈ ਨਾ?
ਇਹ ਵਧੀਆ ਗੱਲ ਕਰਤੀ ਤੁਸੀਂ।
ਬਸ ਇਹ ਹੁਣ ਕਰਨਾ ਕੁਛ ਨਹੀਂ ਹੈ। ਮੰਨ ਲਓ ਆਪਾਂ ਆਹ ਗਾਜਰਾਂ ਲਈ ਆ ਮੀਡੀਅਮ ਕੱਦੂਕਸ, ਮੀਡੀਅਮ ਚੱਲਦਾ ਹੀ ਗਾਜਰਾਂ ਲਈ।
ਮੀਡੀਅਮ ਚੱਲਦਾ।
ਲਓ ਆਹ ਦੇਖੋ, ਆ ਮੀਡੀਅਮ ਪਾਇਆ ਆਪਾਂ, ਕੁਛ ਨਹੀਂ ਆ, ਬੜਾ ਸਿੰਪਲ ਸੀ। ਹਾਂ, ਨਹੀਂ ਤਾਂ ਕਈ ਵਾਰੀ ਮਸ਼ੀਨਾਂ ਹੁੰਦੀਆਂ ਵੀ ਉਹ ਬਹੁਤ ਜ਼ਿਆਦਾ ਉਹਨਾਂ ਨੂੰ ਟਾਈਮ ਲੈਂਦੀਆਂ, ਧੋਣ ਨਾ ਕਰਨਾ ਬਹੁਤ ਔਖਾ ਲੱਗਦਾ।
ਹੂੰ ਟਾਈਮ ਲੈ ਲੈਂਦੀ। ਹਾਂਜੀ। ਹੂੰ
ਆ ਲਓ ਜੀ, ਇੱਥੇ ਰੱਖਿਆ ਇਹ, ਆ ਲਓ ਜੀ, ਆ ਜਾਮ ਹੋ ਗਈ।
ਫਿਕਸ ਕੀਤਾ।
ਹੂੰ
ਹਾਂ, ਹੁਣ ਇਹ ਹਿੱਲਣੀ ਨਹੀਂ ਹੈ। ਠੀਕ ਹੈ, ਬਸ ਇੱਥੇ ਤੁਸੀਂ ਮਟੀਰੀਅਲ ਪਾਓ ਤੇ ਘੁਮਾਓ, ਇੱਥੋਂ ਐਨ ਨਾਲ ਦੀ ਨਾਲ ਕੱਦੂਕਸ।
ਜੇ ਜੂਸ ਵਗੈਰਾ ਕੱਢਣਾ, ਉਹ ਨਹੀਂ ਨਿਕਲਦਾ।
ਦੇਖੋ ਜੂਸ ਨਹੀਂ, ਹੁਣ ਸਾਰਾ ਕੁਝ ਨਹੀਂ ਤੁਸੀਂ ਕਰ ਸਕਦੇ। ਤੁਸੀਂ ਕਹਿੰਦੇ ਗਜਰੇਲਾ ਵੀ ਖਾਣਾ ਸੀ, ਜੂਸ ਵੀ ਹੈ, ਉਹ ਨਹੀਂ
ਨਹੀਂ, ਮੈਂ
ਸਹੀ ਗੱਲ ਆ।
ਕੰਮ ਹੋਣਾ ਹੈਗਾ।
ਪੁੱਛਦੀ ਆ ਵੀ ਉਹ ਨਹੀਂ ਹੋਣਾ ਹੈਗਾ। ਹਾਂ, ਕੁਛ ਵੀ
ਹਾਂ
ਬਿਲਕੁਲ ਬਿਲਕੁਲ।
ਕੱਦੂਕਸ ਕਰਨਾ ਤਾਂ
ਹਾਂ,
ਭਾਜੀ ਆ ਥੋੜੀ ਜਿਹੀ ਇਹਦੇ ਚ ਉਹ ਹੋਈ ਉਹ ਡੈਮੇਜ।
ਆਹ ਮਸ਼ੀਨ ਵਰਤੋ।
ਕਿਸ ਤਰ੍ਹਾਂ?
ਹਾਂ,
ਉਹ ਕੋਈ
ਇਹ ਟੁੱਟੀ ਜੀ ਹੋਈ ਹੈ।
ਇੱਕ ਪੀਸ ਹੋਰ ਦੇ ਦਿਓ।
ਗੱਲ ਨਹੀਂ, ਪੀਸ ਹੋਰ ਦੇ ਦਾਂਗੇ, ਕੋਈ ਚੱਕਰ ਨਹੀਂ, ਕਈ ਵਾਰੀ ਟਰਾਂਸਪੋਰਟੇਸ਼ਨ ਚ ਹੋ ਜਾਂਦਾ।
ਆਹ ਦੇਖੋ ਵੀ ਏਦਾਂ ਫਿਕਸ ਹੋਣੀ ਆ ਇਹ,
ਹਾਂਜੀ।
ਆਹ ਦੇਖੋ ਫਿਕਸ ਦੇਖੋ ਕਿੰਨੀ ਸੋਹਣੀ ਹੁੰਦੀ ਹੈ।
ਦੇਖੋ ਏਦਾਂ ਰੱਖ ਕੇ।
ਹੂੰ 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 ਹੂੰ
ਬਸ ਮੈਡਮ ਜ਼ੋਰ ਲਾਓ ਜਰਾ ਥੋੜਾ ਜਿਹਾ, ਨਾਸ਼ਤਾ ਕੀਤਾ ਸੀ? ਹਾਂ ਹਾਂ,
ਹਾਂ
ਖਿਚੜੀ ਖਾ ਕੇ ਆਈ ਆ ਜੀ ਮੈਂ।
ਵੈਰੀ ਗੁੱਡ। ਆਹ ਦੇਖੋ ਜੀ, ਇਹ ਜਾਮ ਹੋ ਗਈ, ਹੁਣ ਤੁਹਾਨੂੰ ਇਹ ਹਿੱਲਣੀ ਨਹੀਂ ਹੈਗੀ।
ਲੋ ਲੋ,
ਹਾਂ, ਬਿਲਕੁਲ ਬਿਲਕੁਲ।
ਹਾਂਜੀ,
ਲਓ ਬਾਈ।
ਬਸ ਐਵੇਂ ਹੀ ਚੱਕ ਲੈਣੀ। ਹੁਣ ਆ ਲਓ, ਹੁਣ ਉਸ ਤੋਂ ਬਾਅਦ ਦਾ ਪ੍ਰੋਸੈਸ।
ਇਹਦਾ ਕੀ ਪ੍ਰਾਈਸ ਹੈ?
ਬਹੁਤ ਲੇਡੀਜ਼ ਕਹਿੰਦੀਆਂ ਵੀ ਇਹ ਚੀਜ਼ਾਂ ਧੋਣਾ ਬਹੁਤ ਔਖਾ ਲੱਗਦਾ ਹੈਗਾ ਜੀ, ਪਰ
ਧੋਣਾ ਔਖਾ ਹੋ ਜਾਂਦਾ ਹੈ।
ਹੂੰ
ਨਹੀਂ, ਇਹਦੇ ਵਿੱਚ ਕੁਝ ਨਹੀਂ ਹੈ। ਆ ਲਓ ਜੀ, ਆ ਧੋਤਾ ਗਿਆ ਜੀ 2 ਮਿੰਟ 'ਚ ਸਾਫ਼।
ਬਸ। ਹੂੰ, ਇਹ ਤਾਂ ਹੈ।
ਬਹੁਤ ਸੌਖਾ ਸੀਨ ਹੈ, ਬਹੁਤ ਵਧੀਆ ਪ੍ਰੋਡਕਟ ਆਇਆ ਹੈਗਾ
ਹੈ ਤਾਂ ਬਹੁਤ ਵਧੀਆ ਚੀਜ਼ ਆ।
ਇਹ ਤਾਂ। ਮੈਂ ਕਹਿੰਦਾ ਤੁਸੀਂ ਅੱਜ ਹੀ ਗਜਰੇਲਾ ਖਾਓ ਜਾ ਕੇ ਪਹਿਲਾਂ ਤਾਂ।
ਹੂੰ, ਗਜਰੇਲੇ ਦੀ ਤਿਆਰੀ ਹੋ ਰਹੀ ਆ ਸਾਡੇ, ਅਸੀਂ ਤਾਂ ਹੀ ਆਏ ਤੁਹਾਡੇ ਕੋਲ ਨੂੰ।
ਆਲਰਾਈਟ, ਵਿੱਚ ਇਹ ਕੀ ਪ੍ਰਾਈਸ?
ਅੱਛਾ ਅੱਛਾ, ਠੀਕ ਹੈ। ਇਹ ਦੇਖੋ 1499 ਦਾ ਰੇਟ ਹੈਗਾ, ਅਸੀਂ ਸਪੈਸ਼ਲ ਡਿਸਕਾਊਂਟ ਤੇ ਦੇ ਰਹੇ ਹਾਂ ਕੁੱਲ 850 ਰੁਪਏ ਦਾ।
ਚਲੋ ਇਹਨੂੰ ਕੱਢ ਦੋ।
850 ਦਾ ਜੀ।
ਬਹੁਤ ਵਧੀਆ ਡਿਸਕਾਊਂਟ ਦੇ ਰਹੇ ਹਾਂ।
ਇੱਕ ਬੂਰ ਤਾਰਨੇ ਵਾਲੀ ਮਸ਼ੀਨ ਦਿਓ।
ਉਹ ਬੜੀ ਵਧੀਆ ਚੀਜ਼ ਆਈ ਹੈ, ਮੈਂ ਤੁਹਾਨੂੰ ਦਿਖਾ ਦਿੰਦਾ।
ਹਾਂ, ਉਹ ਦਿਖਾਇਓ ਮੈਨੂੰ। ਹਾਂ
ਪੰਕਜ ਆ ਇਹਨੂੰ ਬੰਦ
ਬੂਰ ਤਾਰਨੇ ਵਾਲੀ।
ਹਾਂ, ਜਿੰਨੇ ਵੀ ਆ ਦੇਖੋ ਆ ਬੂਰ ਲੱਗੇ ਹੋਏ ਆ,
ਕਰਿਓ, ਇਹਨਾਂ ਨੂੰ ਇੱਕ ਫਰੈਸ਼ ਪੀਸ ਦੇ ਦਿਓ।
ਹੂੰ,
ਇਹਨਾਂ ਨੂੰ ਉਹ ਮਸ਼ੀਨ ਨਾਲ ਉਤਰ ਜਾਣਾ, ਬਿਲਕੁਲ ਨਵੀਂ ਬਣ ਜਾਣੀ। ਮੰਮੀ ਦੀਆਂ ਵੀ ਸਾਰੀਆਂ ਕੋਟੀਆਂ ਦੇ ਬੂਰੇ ਬੂਰ ਆਏ ਵੇ ਆ।
ਇਹਦੇ ਵਾ ਬੂਰ। ਹੂੰ,
ਉਹ ਪਾਈ ਜਰਾ ਪੈਨ
ਇਹ ਬੂਰ ਨਹੀਂ ਲੱਗੇ ਵੇ ਤੁਹਾਡੀ ਕੋਟੀ ਨੂੰ?
ਅੱਛਾ, ਬੂਰ ਉਤਾਰਨੇ ਵਾਲੀ।
ਆ ਦੇਖੋ, ਆ ਦੇਖੋ ਬੂਰ,
ਕਿੱਥੇ ਹੈ ਬੂਰ? ਦਿਖਾਓ ਬੂਰ ਮੈਨੂੰ ਪਹਿਲਾਂ, ਪਹਿਲਾਂ ਮੈਨੂੰ ਬੂਰ ਦਿਖਾਓ ਭਾਜੀ।
ਆ ਦੇਖੋ ਤੁਸੀਂ।
ਲਓ ਭਾਜੀ ਦੇ ਚਮਕ ਰਿਹਾ ਹੈਗਾ, ਇਹਨੂੰ ਕਰੀਏ ਪਹਿਲਾਂ ਸਾਫ਼।
ਆ ਹੈਗਾ ਥੋੜਾ ਜਿਹਾ ਇੱਧਰ।
ਲਓ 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 ਲਓ, ਮੈਂ ਇਹਨੂੰ ਦੇਖਦਾ ਤਾਂ ਮੈਂ ਕਹਿੰਦਾ ਵੀ ਫਟਾਫਟ ਬੂਰ ਦਿਖਾਓ ਕਿੱਥੇ ਹੈ।
ਅੱਛਾ, ਆ ਮਸ਼ੀਨ
ਲਓ ਹੁਣ ਇਹ ਨਵੀਂ ਬਣਾ ਦੇਣੀ ਹੈ ਇਹ। ਲਓ ਦੇਖੋ, ਘਰਦਿਆਂ ਨੇ ਕਹਿਣਾ ਨਵੀਂ ਕੋਟੀ, ਪੁਰਾਣੀ ਪਾ ਕੇ ਗਏ ਸੀ, ਨਵੀਂ ਲੈ ਆਏ।
ਕਮਾਲ ਹੋ ਗਈ।
ਲਓ ਆਓ ਜੀ, ਆਓ ਤੁਹਾਡੇ ਇਹਦੀ ਬੂਰੀ ਲਾ ਕੇ ਦਿਖਾਈਏ ਪਹਿਲਾਂ ਮੈਂ।
ਚਲੋ ਖੋਲ ਲਓ।
ਹੂੰ,
ਮੈਡਮ ਹੈਗਾ ਟਾਈਮ ਤੁਹਾਡੇ ਕੋਲ?
ਲਾ ਕੇ ਦਿਖਾ ਦਈਏ?
ਦਿਖਾਓ।
ਨਹੀਂ ਨਹੀਂ, ਜ਼ਰੂਰ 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 ਜੀ, ਕੋਈ ਗੱਲ ਨਹੀਂ, ਟਾਈਮ ਹੈਗਾ ਆਪਣੇ ਕੋਲ।
ਆ ਲਓ ਜੀ।
ਲਓ ਜੀ, ਦੇਖਦੇ ਹਾਂ ਹੁਣ ਬੂਰ ਕਿਵੇਂ ਉਤਰਦਾ।
ਲੈ ਲੈ ਭਾਜੀ, ਅੱਗੇ ਲਿਆਓ ਜਰਾ।
ਤਾਰ ਥੋੜੀ ਛੋਟੀ।
ਤਾਰ ਦੇਖੋ, ਹੁਣ ਮੇਰੇ ਪਲੱਗ ਜਿਹਾ ਪਿੱਛੇ ਹੈਗਾ। ਆ ਲਓ ਜੀ।
ਬਾਕੀ ਯਾਰ ਭਾਜੀ ਚੱਕ ਤੇ ਫੱਟੇ ਇਹਨਾਂ ਨੇ।
ਇਹ ਯਾਰ ਮੈਨੂੰ ਦਿਖਾਓ ਤੁਸੀਂ।
ਇਹ ਤਾਂ ਨਵੀਂ ਬਣਾ ਦੇਣੀ ਜੀ, ਨਵੀਂ। ਆ ਲਓ, ਇਹ ਦੇਖੋ, ਆ ਲਓ ਜੀ। ਹੁਣ ਦੱਸੋ ਜਰਾ, ਹੁਣ ਆਹ ਬਾਂਹ ਦੇਖੋ ਤੇ ਆਹ ਦੇਖੋ, ਤੇ ਤੁਹਾਡਾ ਬੂਰ ਰਿਹਾ, ਬੂਰ ਰਿਹਾ ਤੁਹਾਡਾ ਆ ਇਹ ਆ ਦੇਖੋ ਜੀ, ਆ ਬੂਰ ਆ ਗਿਆ ਜੀ ਸਾਰਾ।
ਸਹੀ ਗੱਲ। ਉਹ ਦੇਖੋ, ਹਾਂ, ਕਿਆ ਬਾਤ ਹੈ ਯਾਰ।
ਹਲੇ ਆਪਾਂ ਚਲਾਈ ਕਿੰਨੀ ਹੈ ਜੀ? 2 ਸਕਿੰਟ ਨਹੀਂ ਚਲਾਈ ਜੀ ਆਪਾਂ।
ਉਹ ਵਿੱਚ ਵੀ ਲੱਗਿਆ ਹੋਇਆ ਕੰਮ।
ਆ ਦੇਖੋ, ਆ ਵਿੱਚ ਵੀ ਲੱਗਿਆ।
ਹੂੰ।
ਵੈਰੀ ਗੁੱਡ।
ਇਹ ਤਾਂ ਬਹੁਤ ਵਧੀਆ ਪ੍ਰੋਡਕਟ ਹੈ।
ਇਹ ਕੰਪਨੀ ਨੂੰ ਮੈਂ ਕਹਿ ਕੇ ਆਈ ਤੀ ਜੀ ਵੀ ਐਂ ਤਿਆਰ ਕਰ ਦੋ।
ਠੀਕ ਹੈ ਜੀ।
ਨਹੀਂ ਨਹੀਂ, ਬਹੁਤ ਵਧੀਆ ਭਾਜੀ, ਇਹ ਤਾਂ ਬਹੁਤ ਵਧੀਆ ਮਸ਼ੀਨ ਹੈ ਯਾਰ, ਹਨਾ?
ਹਾਂ, ਇਹ ਤਾਂ ਬਹੁਤ ਸੁਪਰ ਮਸ਼ੀਨ ਹੈ।
ਹੂੰ।
ਇੱਧਰ ਦੇਖਿਓ, ਚੌਂਕੀਦਾਰ ਚੱਲ ਰਹੀ ਆ, ਵੀਰ ਬੇਟਾ ਕੋਲ।
ਨਹੀਂ ਨਹੀਂ, ਠੀਕ।
ਤੇ
ਐਕਚੁਅਲ ਇਹਨੂੰ ਵੀ ਕਰੇਜ਼ ਜ਼ਿਆਦਾ ਹੈ, ਇਹਦੇ ਵੀ ਬਿਟੀਆ ਹੈ, ਇੰਨੀ ਵੀ ਹੈ, ਇੰਨੀ ਵੀ ਹੈ ਨਾ
ਅੱਛਾ ਜੀ, ਹਾਂ।
6 ਮਹੀਨੇ ਦੀ।
6 ਮਹੀਨੇ ਦੀ ਹੈ
6।
ਇਹ ਹਲੇ 3 ਮਹੀਨੇ ਦੀ ਹੋਈ ਆ।
ਇਹ 3 ਮਹੀਨੇ ਦੀ ਹੈ ਨਾ ਇਹ, ਇਹਨੂੰ ਵੀ ਬਹੁਤ ਰਹਿੰਦਾ ਹੈ।
ਇਹ ਅੱਜ ਹੀ ਦਾ ਹੈਗਾ ਜੀ ਬਰਥਡੇ, ਅੱਜ 3 ਮਹੀਨੇ ਦੀ ਪੂਰੀ ਹੋ ਗਈ।
ਵੈਰੀ ਗੁੱਡ ਜੀ। ਅੱਛਾ, ਅੱਜ ਦੇ ਦਿਨ ਹੀ ਹੋਈ ਸੀ।
ਹਾਂਜੀ ਹਾਂਜੀ, 29 ਤਰੀਕ ਨੂੰ ਹੋਈ ਸੀ।
Very good, very good, very good.
ਤੇ ਇਹਦਾ ਪ੍ਰਾਈਸ ਕੀ ਆ?
ਇਹ ਵੀ ਅਸੀਂ ਆਫਰ 'ਚ ਦੇ ਰਹੇ ਹਾਂ, ਵੈਸੇ ਤਾਂ ਪ੍ਰਾਈਸ ਜ਼ਿਆਦਾ ਨੇ, ਇਹ ਅਸੀਂ 250 ਰੁਪਏ 'ਚ ਹੀ ਦੇ ਰਹੇ ਹਾਂ। ਪਿਛਲੇ ਸਾਲ ਅਸੀਂ 300 350 ਰੁਪਏ ਦੀ ਵੇਚੀ ਸੀਗੀ, ਹੁਣ 250 'ਚ ਹੀ ਦੇ ਰਹੇ ਹਾਂ।
ਬਸ ਦੇ ਦੋ ਫਿਰ, ਦੇ ਦੋ ਫਿਰ,
ਲਓ ਜੀ ਭਾਈ,
ਕੱਢ ਲਓ ਇਹ। ਇਹ ਵੀ ਵਿੱਚ ਹੀ ਪਾ ਲਓ ਤੁਸੀਂ ਨਾਲ ਦੀ ਨਾਲ।
ਬੜਾ ਇੱਕ ਇਹਦੇ ਨਾਲ ਦਾ ਫਰੈਸ਼ ਪੀਸ ਕੱਢ ਦੀ।
ਆਹ ਮਸ਼ੀਨ ਦਾ ਵੀਰੇ।
ਇਸ ਵਾਰ ਤੁਸੀਂ ਇਹ ਦੋਨੋਂ ਆਈਟਮਾਂ ਸਰਦੀਆਂ ਦੇ ਤੋਹਫੇ ਲੈ ਕੇ ਜਾ ਰਹੇ ਹੋ ਹੈਂ।
ਹੂੰ, ਬਿਲਕੁਲ ਜੀ।
ਆਹ ਇਹਦੇ ਨਾਲ ਇੱਕ ਬ੍ਰਸ਼ ਵੀ ਹੈ ਇਹਦੇ ਉਹ ਸਾਫ਼ ਕਰਨ ਲਈ, ਠੀਕ ਹੈ ਨਾ, ਇਹ ਨਾਲ ਹੀ ਹੈ ਇਹਦੇ।
ਠੀਕ ਆ ਠੀਕ ਆ ਠੀਕ ਆ ਜੀ। ਹੂੰ
ਇਹ ਜਿਹੀ ਬਰਸ਼ ਸੀ ਜਿਹੜੀ ਉਹ ਪਾਣੀ ਵਾਲੀ ਆਪਾਂ ਕੱਲ ਆਇਰਨ ਯੂਜ਼ ਕਰ ਰਹੇ ਸੀ।
ਹੂੰ, ਉਹਦੇ 'ਚ ਹੈਗਾ।
ਅੱਛਾ, ਤੁਹਾਡੇ ਕੋਲ ਹੈਗੀ ਪਾਣੀ ਵਾਲੀ?
ਭਾਜੀ ਹੈ ਆਪਣੇ ਕੋਲ ਉਹ?
ਹਾਂ।
ਮੈਨੂੰ ਮਾੜੀ ਜਿਹੀ ਯੂਜ਼ ਕਰਕੇ ਦੱਸੂਗੇ? ਸਾਡੇ ਤੇ ਯੂਜ਼ ਨਹੀਂ ਹੋ ਰਹੀ ਹੈਗੀ ਉਹ ਜਿਹੜੀ ਮਤਲਬ ਬਾਹਰ ਵੀ ਲੈ ਕੇ ਜਾ ਸਕਦੇ।
ਕਿਹੜੀ ਵਾਲੀ ਆਇਰਨ ਹੈ ਤੁਹਾਡੀ? ਕਿਹੜੀ ਆਇਰਨ ਹੈ ਤੁਹਾਡੀ?
ਇੱਕ ਤਾਂ ਐਦਾਂ ਵਾਲੀ ਹੋ ਗਈ, ਉਹ ਨਹੀਂ, ਇੱਕ ਲੰਬੀ ਸਾਰੀ ਜਿਹੀ ਹੁੰਦੀ ਹੈ,
ਜਿਹੜੀ ਭਾਫ ਜੀ ਉਹ ਮਾਰਦੀ ਆ ਜੀ ਕੱਲੀ।
ਵਿੱਚ ਪਾਣੀ ਪਾਤਾ, ਭਾਫ ਬਣਾਤੀ ਫੇਰ।
ਹਾਂ, ਤੁਹਾਡੇ ਕੋਲ ਉਹ ਅਲੱਗ ਤੋਂ ਐਡੀ ਵੱਡੀ ਹੈ ਜਿਹੜੀ ਨੀਚੇ ਡਿਸਪੈਂਸਰ ਆ?
ਛੋਟੀ ਹੈ।
ਛੋਟੀ ਹੈ।
ਨਹੀਂ, ਹੱਥ ਵਾਲੀ ਉਹ ਆ, ਇੰਨੀ ਕੱਲਾ ਲੋ
ਮੈਂ ਦਿਖਾ ਦਿੰਦਾ ਤੁਹਾਨੂੰ, ਇੱਕ ਸੈਕਿੰਡ ਬੇਟਾ।
ਫੁੱਟ ਕੁ ਦੀ ਹੈ।
ਇੱਕ ਉੱਪਰੋਂ ਜਿਹੜੀ ਸਟੀਮ ਆਇਰਨ ਐਵੇਂ ਹੀ ਹਵਾ ਦੇ ਨਾਲ ਹੀ, ਜਿਹੜੀ ਸਟੀਮ ਦੇ ਨਾਲ ਉਹ ਕਰ ਦਿੰਦੀ ਹੈ, ਛੋਟੀ ਵਾਲੀ ਲੈ ਕੇ ਆਉਂਦਾ।
ਹਾਂ।
ਤੇ ਮੈਨੂੰ ਉਹ ਦਿਖਾ ਦਿਓ ਦੂਸਰੇ ਨੰਬਰ ਵਾਲੇ ਚਾਹ ਪੱਤੀ ਤੇ ਚੀਨੀ ਦਾ ਡੱਬਾ।
ਕਿਹੜਾ ਵਾਲਾ ਕਹਿ ਰਹੇ?
ਉਹ ਇਸ ਦੇ ਉੱਪਰ, ਇਸ ਦੇ ਉੱਪਰ ਉਹ ਵਾਲੇ।
ਅੱਛਾ, ਉਹ ਮੈਂ ਕਢਵਾ ਦਿੰਦਾ, 2 ਮਿੰਟ।
ਹਾਂ, ਬਹੁਤ ਚੂਹੂ ਆਦਤ ਸੀ। ਆ ਵੀ ਦੇਖਿਓ ਕਿੰਨੇ ਸੋਹਣੇ ਆ ਉਹ,
ਹੈਲੋ, ਹਾਂਜੀ
ਹੂੰ, ਲੱਕੜ ਚ ਬਹੁਤ ਸੋਹਣੀ ਸੋਹਣੀ ਆਈਟਮ
ਪਰ ਇਹ ਛੋਟਾ ਥੋੜਾ ਜਿਹਾ ਨਾ ਸਮਾਨ।
ਹਾਂਜੀ ਮੈਡਮ, ਸਤਿ ਸ਼੍ਰੀ ਅਕਾਲ।
ਵਿੱਚ ਥੋੜੇ ਛੋਟੇ ਆ ਨਾ।
ਉਹ ਕਰੋ।
ਇੱਕ ਮਿੰਟ, ਉਹ ਜਮੀ ਛੋਟੇ ਛੋਟੇ ਆ ਇਹ।
ਇਹ ਥੋੜੇ ਸ਼ੋ ਪੀਸ ਜ਼ਿਆਦਾ, ਵਿੱਚ ਸਮਾਨ ਘੱਟ ਆਉਣਾ ਇਹਨਾਂ ਦੇ।
ਗੱਲ ਤਾਂ ਉੱਥੇ ਆ ਗਈ ਸਾਰੀ।
ਆ ਗਈ ਮਸ਼ੀਨ, ਆ ਦੇਖ।
ਮੈਂ ਹੁਣੇ ਕਰਵਾ ਕੇ ਚੈੱਕ ਕਰਕੇ ਦੱਸ ਦੂੰ ਤੁਹਾਨੂੰ।
ਉਹੀ ਹੈ।
ਮੈਂ ਉਸ ਦਿਨ ਦੱਸਿਆ ਸੀ ਤੁਹਾਨੂੰ ਮੇਰੇ ਖਿਆਲ 'ਚ।
ਕਿੰਨੇ ਦੀ ਆ? 2800।
2500 ਤੋਂ ਘੱਟ ਸੀਗਾ ਕਿ ਪਤਾ ਨਹੀਂ, ਮੈਂ ਦੇਖ ਇਹਦੇ ਨਾਲ ਦੀ ਹੈ ਤੁਹਾਡੇ ਕੋਲ ਪ੍ਰੈਸ?
ਹਾਂ, ਇਹ ਇਹੀ ਹੈ ਭਾਜੀ, ਇਹੀ ਬਿਲਕੁਲ।
ਹਾਂ,
ਇਹ ਤੁਸੀਂ ਮੇਰੇ ਕੋਲ ਹੀ ਲੈ ਕੇ ਗਏ ਸੀ ਨਾ?
ਨੋ, ਮੈਂ ਕਿਤੇ ਹੋਰ ਤੋਂ ਲੈ ਕੇ ਆਈ।
ਓਕੇ।
ਬਸ ਪਤਾ ਕੀ ਗੱਲ ਹੈ, ਉਹਦਾ ਨਾ ਇੱਥੇ ਤੇ ਇੱਥੇ ਪਾਣੀ ਪੈਂਦਾ, ਸਮਝ ਲਓ ਥੱਲੇ ਪਹੁੰਚ ਗਿਆ।
ਇਹਦੇ 'ਚ ਪਾਣੀ ਪਾਣਾ ਮੇਰੇ ਖਿਆਲ 'ਚ ਤੇ ਹਾਂ, ਠੀਕ ਹੈ।
ਹਾਂ,
ਉਹਦੇ ਉੱਪਰੋਂ ਪੈਂਦਾ, ਇੱਥੋਂ ਢੱਕਣ ਖੋਲ ਕੇ ਨਾ ਜੀ, ਇੱਥੇ ਪਾਣੀ ਪੈ ਗਿਆ, ਨੀਚੇ ਆ ਗਿਆ।
ਇੱਕ ਮਿੰਟ, ਇਹਦਾ ਪਾਣੀ ਕਿੱਥੇ ਪਿਆ?
ਇਹਦਾ ਪਾਣੀ ਥੱਲੇ ਤੋਂ ਹੀ ਪੈਣਾ।
ਇਹਦਾ ਆਹ ਖੋਲਣਾ ਬਾਕਸ। ਹਾਂਜੀ, ਅਸੀਂ ਇਹ ਸਾਨੂੰ ਤਾਂ ਪਤਾ, ਇਹ ਅਸੀਂ ਆਨਲਾਈਨ ਕੱਢ ਕੇ ਦੇਖਿਆ ਤਾਂ ਕਈਆਂ ਦੇ ਨੀਚੇ ਤੋਂ ਪੈਂਦਾ, ਕਈਆਂ ਦੇ ਉੱਪਰ ਤੋਂ।
ਓਕੇ, ਅੱਛਾ, ਠੀਕ ਹੈ। ਇਹ ਤਾਂ ਬਸ ਸਿੱਧਾ ਹੀ ਯੂਜ਼ ਹੋਣਾ ਜੀ, ਇਹਦੇ 'ਚ ਕੀ ਕਰਨਾ? ਇਹਦੇ 'ਚ ਤਾਂ ਕੁਝ ਵੀ ਨਹੀਂ ਕਰਨਾ
ਨਹੀਂ, ਕੱਪੜਾ ਇੱਥੇ ਵਿਛਾਇਆ ਵਾ ਹੈ, ਐਦਾਂ ਨਹੀਂ ਯੂਜ਼ ਹੋਣਾ ਹੈਗਾ ਕਿ ਇਹ
ਇਹ ਮਤਲਬ ਨਾ ਭਾਜੀ ਕਹਿਣ ਦਾ
ਨਹੀਂ ਨਹੀਂ ਨਹੀਂ,
ਨਹੀਂ ਨਹੀਂ,
ਖੜਵਾ ਹੀ ਯੂਜ਼ ਹੋਣਾ
ਇਹ
ਵਿਛਾ ਨਹੀਂ ਹੁਣ।
ਹੈ?
ਹੈਂਗਰ ਤੇ ਹੋਣੇ ਇਹ,
ਓਕੇ,
ਹਾਂ, ਆਹੀ
ਵਿਛਾ ਕੇ ਨਹੀਂ ਹੋਣਾ ਇਹ।
ਠੀਕ।
ਬਸ ਆਹੀ ਚੀਜ਼ ਆਪਾਂ ਨੇ ਕਲੀਅਰ ਕਰਨੀ।
ਇਹੀ ਤਾਂ ਇਹਦੀ ਐਡਵਾਂਟੇਜ ਆ ਵੀ ਤੁਸੀਂ ਵਿਛਾ ਕੇ ਨਹੀਂ ਕਰਨੇ ਹੈਗੇ, ਬਸ ਤੁਸੀਂ ਐਵੇਂ ਹੀ ਕੱਪੜਾ ਪ੍ਰੈਸ ਕਰ ਦੇਣਾ ਇਸ ਦੇ ਵਿੱਚ।
ਹਾਂ, ਬਸ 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 ਬਸ।
ਹੈਂਗਰ ਚਾਹੀਦੇ ਮਤਲਬ ਦੋ ਕੁ, ਜੇ ਅਸੀਂ ਕਿਤੇ ਬਾਹਰ ਜਾ ਰਹੇ ਹਾਂ।
ਹਾਂ, ਹੈਂਗਰ ਤੇ।
ਹੈਂਗਰ ਨਾਲ ਲਿਜਾਣੇ ਪੈਣੇ ਆ, ਹੈਂਗਰ ਤੇ ਟੰਗ ਕੇ ਕੱਪੜਾ।
ਅੱਛਾ, ਹਾਂ, ਤੁਸੀਂ ਅਗਰ ਬਾਹਰ ਟਰੈਵਲਿੰਗ ਕਰਨੀ ਹੈ ਤਾਂ ਹੈਂਗਰ ਜ਼ਰੂਰ ਨਾਲ ਲੈ ਕੇ।
ਹਾਂਜੀ, ਹਾਂ ਹਾਂ। ਇਹ ਅਸਲ 'ਚ ਪਹਿਲਾਂ ਹੀ ਜੈਸਮੀਨ ਨੇ ਲਿਆਈ ਹੋਈ ਤੀ ਜੀ ਵਿਆਹ ਨੂੰ,
ਆ ਬੇਟਾ, ਉਹ ਡੱਬੇ।
ਮੈਂ ਤਾਂ ਹੀ ਲੈ ਕੇ ਆਈ ਸੀ।
ਪਰ ਯੂਜ਼ ਕਰੀ ਨਹੀਂ ਹੁਣ ਤੱਕ ਜੀ।
ਓਕੇ,
ਉਹ ਐਵੇਂ ਹੀ ਪਈ ਤੀ। ਕੱਲ ਬੈੱਡਾਂ ਦੀ ਸੈਟਿੰਗ ਜੀ ਕਰਦੇ ਤੇ ਉਦੋਂ ਕੱਢ ਕੇ ਦੇਖੀ ਵਿੱਚੋਂ।
ਅੱਛਾ ਜੀ।
ਇਸ ਤੋਂ ਵੀ ਉੱਪਰ। ਹਾਏ ਮੈਂ ਵਾਗੀ ਲੰਦਾ। ਓ ਥੋੜੀ ਦੇਰ ਪੈ ਜਾ, ਤਾਈਆਂ ਖਾ ਲਾ ਮਿੱਤੇ। ਪਾਪਾ ਅੱਜ ਤਿਆਰ ਹੋਏ ਬਸ ਸਮਾਨ ਲੈ ਲਈਏ
ਹਾਂ,
ਇਹਦੇ ਨਾਲ। ਹਾਂ, ਉਹ ਵੀ ਦਿਖਾ ਦੇ ਜੇ ਬਣਦੇ ਰੇਟ। ਇਹ ਤਾਂ ਥੱਲੇ ਵਾਲਾ ਚਾਹ ਪੱਤੀ ਦੇ ਦੋ। ਹਾਂ,
ਅੱਛਾ, ਇਹਨਾਂ 'ਚ ਸ਼ੀਸ਼ਾ ਲੱਗਿਆ ਹੋਇਆ, ਵਿੱਚ ਆਈਟਮ ਦਿਖ ਜਵੇ ਭਾਈ ਵੀ ਕਿਹੜੀ ਆਈਟਮ ਆ ਵਿੱਚ ਭਾਈ।
ਆਰ ਪਾਰ ਹੈ, ਹਾਂਜੀ। ਇਹ ਅੱਜ ਨਾ ਇੱਕ ਕਾਠਗੜ੍ਹ ਤੋਂ ਮੈਡਮ ਮੇਰੇ ਕੋਲ ਕਾਫੀ ਡੱਬੇ ਲੈ ਕੇ ਗਏ ਸੀਗੇ। ਮੈਂ ਉਹਨਾਂ ਨੂੰ ਰੈਂਡਮ ਪੁੱਛਿਆ, ਮੈਂ ਕਿਹਾ ਕੈਸੇ ਲੱਗੇ?
ਹਾਂਜੀ।
ਉਹ ਕਹਿੰਦੇ ਇੰਨੇ ਕੁ ਫਾਇਦਾ ਰਿਹਾ ਤਾਂ ਵੀ ਇੱਥੇ ਤੋਂ ਨਾ ਇਹ ਨਜ਼ਰ ਆਂਦਾ ਹੈਗਾ।
ਹੂੰ।
ਇਹ ਇੰਨੀ ਕੁ ਚੀਨੀ ਇਸ ਤੋਂ ਬੜਾ ਥੋੜਾ ਜਿਹਾ ਇਹੋ ਜਿਹੀ ਸਾਈਜ਼ ਚ ਮਿਲ ਜਵੇ ਜੇ।
ਇਸ ਤੋਂ ਵੀ
ਹਾਂ, ਚੀਨੀ ਪਾਉਣੀ
ਚੀਨੀ ਨੂੰ ਤਾਂ ਭਾਜੀ ਇਦਾਂ ਨਾ, ਚੀਨੀ ਨੂੰ ਥੋੜਾ।
ਇਹਦੇ ਚੀਨੀ ਬਹੁਤ ਪੈ ਜਾਣੀ ਹੈ ਜੀ, ਕਿਆ ਗੱਲ ਕਰ, 2 ਕਿਲੋ,
ਨਹੀਂ, ਉਹ ਤਾਂ ਪੈ ਜਾਣੀ।
2 ਕਿਲੋ ਪੈ ਜਾਣੀ ਹੈ ਜੀ, ਇਹਦੇ 'ਚ ਕਿਹੜਾ ਘੱਟ ਪੈਣੀ ਹੈ। ਹੈਲੋ,
ਅੱਛਾ, ਇਸ ਤੋਂ ਛੋਟਾ ਜੇ ਚਾਹ ਪੱਤੀ ਨੂੰ ਚਾਹੀਦਾ ਹੋਵੇ,
ਮੈਂ ਕਰਦਾ 2 ਮਿੰਟ 'ਚ। ਮੇਰੀ ਗੱਲ ਸੁਣੋ, ਇੱਕ ਨਾ ਪ੍ਰਭਾ ਦੀ ਮਲਟੀਪਲ ਕੜਾਈ ਹੈ, ਪ੍ਰਭਾ ਦੀ, ਠੀਕ ਹੈ ਨਾ?
ਇਸ ਤੋਂ ਛੋਟਾ ਚਾਹ ਪੱਤੀ, ਇਸ ਤੋਂ ਛੋਟਾ ਚਾਹ ਪੱਤੀ ਨੂੰ
ਮੈਂ ਦੇ ਦਿੰਦਾ, 11 ਨੰਬਰ ਦੇ ਦਿੰਦਾ।
ਦੇਖਿਓ ਤਾਂ।
ਉੱਪਰ ਹੈਗੀ।
ਇਹ ਕਿੰਨੇ ਨੰਬਰ ਆ?
ਇਹ 12 ਹੈ।
ਇਹ 12।
ਹਾਂ, ਇਹ ਬਣੀ ਗੱਲ।
11।
ਲਓ ਜੀ ਭਾਈ।
ਇਹਨੂੰ ਰੱਖ ਦੋ। ਇਹ ਕਿਆ ਕਿੰਨੀ ਮਾਇਆ?
ਮੈਂ weight ਨਾਲ ਦੇ।
ਅੱਛਾ, ਇਹਦੇ weight ਨਾਲ ਆ ਇਹ।
ਬੇਟਾ, ਕਿੰਨੇ ਦੀ ਹੈ?
ਇਹ ਕੀ ਚੀਜ਼ ਹੈ?
ਮੈਂ ਨਾ ਇੱਕ ਚੀਜ਼ ਲੈ ਕੇ ਆਇਆ ਬੜੀ ਵਧੀਆ।
ਅੱਛਾ।
ਹਾਂ, ਹੈਲਦੀ ਪ੍ਰੋਡਕਟ ਬਣਦੇ ਆ ਇਹਦੇ ਵਿੱਚ। ਅੱਜ ਕੱਲ ਸਾਰੇ ਹੈਲਥ ਕੌਨਸ਼ੀਅਸ ਹੋਏ ਪਏ ਆ ਨਾ।
ਲਿਖਿਆ ਤਾਂ ਇੱਥੇ ਢੋਕਲਾ ਲਿਖਿਆ ਵਾ।
ਉਹੀ ਤਾਂ ਹੈਲਦੀ ਚੀਜ਼ ਹੈ ਜੀ, ਸਵੇਰੇ ਨਾਸ਼ਤੇ 'ਚ ਖਾਓ।
ਹੈਲਦੀ ਤਾਂ ਇਹੀ ਹੈ ਨਾ।
ਇਹੀ ਹੈਲਦੀ ਹੈ। ਕਿਉਂ ਮੈਡਮ, ਹੈਗੇ ਨਹੀਂ ਹੈਗੇ ਹੈਲਦੀ?
ਹੈ ਤਾਂ ਹੈਲਦੀ ਹੈ, ਪਰ ਜਿਹੜੇ ਹੁਣ ਸਾਡੇ ਘਰ ਦੇ ਉਹ ਕਹਿੰਦੇ ਆ, ਰੋਟੀ ਬਿਨਾ ਕੰਮ ਨਹੀਂ ਬਣਦਾ।
ਨਹੀਂ ਨਹੀਂ, ਰੋਟੀ ਨਹੀਂ।
ਪਰੌਂਠੇ ਚਾਹੀਦੇ ਸਵੇਰੇ ਸਾਜਰੇ ਉੱਠਦੀ ਸਾਰ।
ਨਾ ਨਾ ਨਾ, ਤੁਸੀਂ ਆਹ ਖਾਣਾ ਸ਼ੁਰੂ ਕਰੋ।
ਸਾਡੇ ਵੀ ਘਰ ਹੈਗਾ ਹੈ।
ਆਹੀ ਕੁਝ ਚੱਲਦਾ।
ਮੇਰਾ ਬੇਟਾ ਨਹੀਂ ਕਹਿੰਦਾ, ਮੇਰੇ ਹਸਬੰਡ ਕਹਿੰਦੇ ਆ, ਇਹ ਨਹੀਂ ਕਹਿੰਦਾ।
ਹਾਂ,
ਹਲਕੇ ਫੁਲਕੇ ਖਾਣ ਨਾਲ ਢਿੱਡ ਨੀ ਨਾ ਜੀ ਭਰਦਾ।
ਤਾਂ ਹੀ ਭਾਈ ਸਲਿਮ ਟ੍ਰਿਮ ਹੈਗੇ ਆ ਜੀ।
ਇਹ ਏਦਾਂ ਹੀ ਰਹਿੰਦਾ, ਵੱਧਦਾ ਹੀ ਨਹੀਂ ਹੈ।
ਚੀਜ਼ ਦੇਖੋ ਮੈਡਮ ਕਿੰਨੀ ਵਧੀਆ ਆਈ ਹੈ। ਭਾਈ ਨੂੰ ਲਓ, ਭਾਈ ਦਾ weight ਘਟੂਗਾ ਉਹਦੇ ਨਾਲ।
ਚਲੋ ਕੋਈ ਨੀ, ਕਈਆਂ ਦੇ ਸਰੀਰ ਏਦਾਂ ਦਾ ਹੀ ਹੁੰਦਾ ਹੈ ਜੀ, ਜਿੰਨਾ ਮਰਜ਼ੀ ਖਾਈ ਚਲੋ। ਆਪਾਂ ਜਿੰਨਾ ਮਰਜ਼ੀ ਖਾਈ ਚਲੋ, ਆਪਣਾ ਲੱਗੀ ਹੋ ਜਾਂਦਾ, ਸਾਨੂੰ ਪਾਣੀ ਵੀ ਲੱਗਦਾ।
ਨਹੀਂ, ਇਹਦਾ ਖਾਣਾ ਵੀ ਬਹੁਤ ਜ਼ਿਆਦਾ ਨਹੀਂ ਹੈ, ਲੇਕਿਨ ਇਹਨੂੰ ਲੱਗਦਾ ਵਾ।
ਆਹ ਲਓ ਜੀ, ਤੁਸੀਂ ਪਹਿਲਾਂ ਚੀਜ਼ ਦੇਖੋ ਜੀ। ਇਹ ਹੈਗੀ ਜੀ, ਪਹਿਲਾਂ ਤਾਂ ਇਹ ਆ ਗਈ ਕੜਾਈ।
ਠੀਕ ਹੈ।
ਇਹ ਕੜਾਈ ਦੀ ਐਡਵਾਂਟੇਜ ਹੈ, ਤੁਸੀਂ ਚਾਹੇ ਇਹਨੂੰ ਇੰਡਕਸ਼ਨ ਤੇ ਰੱਖ ਲਓ, ਚਾਹੇ ਚੁੱਲ੍ਹੇ ਤੇ ਰੱਖ ਲਓ। ਹਾਂ, ਤੇ ਸਟੇਨਲੈਸ ਸਟੀਲ ਚ, ਐਲੂਮੀਨੀਅਮ ਚ ਨਹੀਂ ਹੈ।
ਓਕੇ। ਹੂੰ
ਠੀਕ ਹੈ, ਪਹਿਲੀ ਗੱਲ ਤਾਂ ਆ ਗਈ ਇੱਕ ਕੜਾਈ ਸਿੰਪਲ। ਠੀਕ ਹੈ ਜੀ।
ਹੂੰ।
ਉਸ ਤੋਂ ਬਾਅਦ ਜਿਹੜਾ ਅਸਲੀ ਪਟਾਰਾ ਉਹ ਆ ਇਹ। ਇਹ ਆ ਲਓ ਜੀ, ਇਹਦੇ ਨਾਲ ਅਟੈਚਮੈਂਟ ਦੇਖੋ ਕਿੰਨੀਆਂ ਜੀ।
ਇਡਲੀ
ਲਓ ਜੀ, ਪਹਿਲਾਂ ਤਾਂ ਇਡਲੀ ਬਣ ਜਾਣੀ ਹੈ। ਇਹਦੇ 'ਚ ਰੱਖੋ, ਨੀਚੇ ਰੱਖੋ, ਪਾਣੀ ਪਾਓ ਤੇ ਉੱਪਰ ਆ ਇਡਲੀਆਂ ਬਣਾਓ ਫਟਾਫਟ ਟਕਾ ਟਕ।
ਸਟੀਮਡ, ਪਾਣੀ। ਚਲੋ ਠੀਕ ਹੈ। ਇਹ
ਲਓ ਜੀ, ਇਹ ਇਡਲੀ ਬਣ ਗਈ। ਇਹ ਬਣ ਗਈਆਂ 2, 2 4, 2 6 ਤੇ 1 7 ਇਹਦੇ 'ਚ ਬਣ ਗਈਆਂ ਜੀ। ਉਸ ਤੋਂ ਬਾਅਦ 7 ਬਣ ਗਈਆਂ ਹੋਰ, ਜੇ ਅਸੀਂ ਆ ਗਏ ਘਰ ਤਾਂ।
ਸਟੈਂਡ ਲੱਗੂਗਾ
ਮਾਸੀ ਦੇ
ਜੇ ਅਸੀਂ ਆ ਗਏ।
ਹੋ ਗਿਆ ਨਾ, 14 ਹੋ ਗਈਆਂ।
ਘਰੇ ਰੱਖ ਦੋ।
ਫਿਰ ਜੇ ਹੋਰ ਬੱਚੇ ਆ ਗਏ ਤਾਂ ਲਓ ਜੀ, ਫਿਰ ਆ ਗਈਆਂ ਜੀ ਛੋਟੀਆਂ ਇਡਲੀਆਂ।
ਹਾਂ, ਆ ਕਿੰਨੀ ਸੋਹਣੀ ਲੱਗ ਰਹੀ ਹੈ।
ਠੀਕ ਹੈ ਨਾ ਜੀ?
ਹੂੰ
ਠੀਕ ਆ ਗਿਆ ਜੀ। ਇਹ ਤਾਂ ਹੋ ਗਿਆ, ਇਹ ਨਾਲ ਬੱਚੇ ਵੀ ਆ ਗਏ।
ਇਹ ਨਿੱਕੀ ਜੀ, ਅਰੇ ਨਿੱਕੀ ਇਡਲੀ, ਅਰੇ ਨਿੱਕੀ ਇਡਲੀ ਦੇ।
ਠੀਕ ਹੈ, ਫਿਰ ਆ ਗਏ ਜੀ। ਉਸ ਤੋਂ ਬਾਅਦ ਅਸੀਂ ਕਿਹਾ ਵੀ ਇਡਲੀ ਨਹੀਂ ਖਾਣੀ ਹੈਗੀ।
ਇਹਨਾਂ ਦੇ ਮੋਮੋਸ ਖਿਲਾ ਦਿਓ ਤੁਸੀਂ।
ਲਓ ਜੀ, ਲਓ ਜੀ, ਲਓ, ਸਾਰਾ ਕੁਝ ਬਣੂਗਾ ਇਹਦੇ 'ਚ। ਲਓ ਜੀ, ਇਹਦੇ 'ਚ ਬਣਾਓ ਮੋਮੋਜ਼, ਇਹਦੇ ਬਣਾਓ ਢੋਕਲਾ।
ਮੈਨੂੰ ਨਹੀਂ ਪਸੰਦ, ਇਹਨਾਂ ਨੂੰ ਬਹੁਤ ਪਸੰਦ ਹੈ।
ਇਹ ਆ ਗਈਆਂ ਢੋਕਲੇ ਦੀਆਂ। ਪਹਿਲਾਂ ਆ ਗਈ ਇੱਕ ਟਰੇ ਤੁਹਾਡੇ ਲਈ, ਜੇ ਅਸੀਂ ਮੰਗ ਲਿਆ ਤਾਂ ਫਿਰ ਆ ਗਈ ਇੱਕ ਹੋਰ ਟਰੇ ਢੋਕਲੇ ਦੀ। ਠੀਕ ਹੈ ਜੀ।
ਠੀਕ ਹੈ,
ਉਸ ਤੋਂ ਬਾਅਦ ਆ ਗਿਆ ਜੀ, ਲਓ ਜੀ, ਚਾਹੇ ਬਣਾਓ ਮੋਮੋਜ਼, ਚਾਹੇ ਬਣਾਓ ਵੈਜੀਟੇਬਲਸ, ਸਟੀਮ ਕਰ ਲਓ।
ਸਟੀਮ ਕਰ ਲਓ।
ਕੁਛ ਵੀ ਕਰ ਲਓ, ਠੀਕ ਹੈ।
ਮੈਂ ਸਟੀਮਡ ਆਈਟਮਾਂ ਸਾਰੀਆਂ ਬਣੂਗੀਆਂ ਇਹਦੇ ਵਿੱਚ।
ਹਾਂ,
ਹੁਣ ਤੁਸੀਂ ਦੇਖੋ ਜੀ, ਇਹ ਹੈ ਨਾ
ਹੂੰ।
ਠਹਿਰ ਠਹਿਰ, ਇਹ
ਜ਼ਬਰਦਸਤ ਚੀਜ਼ ਭਾਜੀ।
ਨਹੀਂ, ਵਧੀਆ ਚੀਜ਼ ਆ ਭਾਜੀ ਆ।
ਬਹੁਤ ਵਧੀਆ ਚੀਜ਼ ਆ।
ਏਦਾਂ ਫਿਰ ਇਹ ਕਿੱਦਾਂ ਹੋ
ਨਹੀਂ ਨਹੀਂ ਮੈਡਮ, ਸਾਰਾ ਕੁਝ ਇੱਕ ਟਾਈਮ 'ਚ ਨਹੀਂ ਨਾ ਬਣਨਾ ਹੈਗਾ।
ਗੱਲ ਤਾਂ ਠੀਕ
ਅਲੱਗ ਅਲੱਗ ਬਣਨੇ ਨਾ।
ਹਾਂ ਹਾਂ, ਸਾਰਾ ਕੁਝ ਇੱਕ ਟਾਈਮ 'ਚ ਨਹੀਂ। ਤੁਸੀਂ ਇਹਨੂੰ ਹਟਾਈ ਚੱਲੋ ਤੇ ਬਣਾਈ ਚੱਲੋ, ਜੋ ਮਰਜ਼ੀ ਬਣਾ ਲਓ ਜੀ।
ਹੂੰ।
ਵਿੱਚ ਕੀ ਪ੍ਰਾਈਸ ਇਹਦਾ?
ਇਹਦਾ ਕੀ ਹੈ?
ਇਹ ਬਹੁਤ ਹੀ ਵਧੀਆ ਪ੍ਰਾਈਸ ਚਾਹੀਏ, ਇਹਦੇ 'ਚ ਆਫਰ ਦੇ ਰਹੇ ਹਾਂ ਆਪਾਂ। ਇਹ ਆਹ ਦੇਖੋ, ਇਹਦਾ ਰੇਟ ਹੈਗਾ 3410 ਰੁਪਏ। ਅਸੀਂ ਸਪੈਸ਼ਲ ਆਫਰ 'ਚ ਦੇ ਰਹੇ ਹਾਂ, ਕੁੱਲ 2350 ਰੁਪਏ ਚ।
2300।
ਹਾਂਜੀ, ਇਹ ਪ੍ਰਭਾ ਕੰਪਨੀ ਦੀ 5 ਸਾਲ ਦੀ ਗਾਰੰਟੀ ਹੈ ਇਹਦੀ।
ਤੇ ਇੱਕ ਮੈਨੂੰ ਉਹ ਵੀ ਦਿਖਾ ਦਿਓ ਵੀਰ, ਇੱਕ ਮੈਨੂੰ ਆ ਵੀ ਦਿਖਾਏ ਭਾਂਡੇ ਮੜੇ ਜੀ। ਆਹ
ਭਾਜੀ, ਇੱਕ ਮੈਨੂੰ ਟਰੇ ਦਿਖਾਓ, ਇੱਕ ਮੈਨੂੰ ਕੰਚ ਦੇ ਗਲਾਸ ਦਿਖਾਓ ਕੋਲਡ ਡਰਿੰਕ ਵਾਲੇ।
ਬਹੁਤ ਸੋਹਣੇ ਦੇ ਦਿੰਦਾ।
ਹਾਂ,
ਉਹ ਵਾਲੀ ਦੇਖਣਾ ਚਾਹੁੰਦੀ ਸੀ ਮੈਂ।
ਡਿਨਰ ਸੈੱਟ, ਹਾਂ ਉਹ ਵੀ ਦਿਖਾ ਦਿੰਦੇ
ਹਾਂ,
ਹੈਲੋ।
ਤੁਹਾਨੂੰ। ਬੜਾ ਨਵਾਂ ਡਿਨਰ ਸੈੱਟ ਆਇਆ।
ਦਿਖਾਈ ਵੀਰ ਮੜੇ ਜਿਹਾ ਫੜਾ।
ਇਹ ਮੈਡਮ ਨੇ
ਹਾਂ।
ਡਿਨਰ ਸੈੱਟ ਤਾਂ ਦਿਖਾਓ।
ਸਾਡੇ ਤੋਂ ਕੱਲ ਲਏ ਨੇ ਦੋ ਡਿਨਰ ਸੈੱਟ, ਇੰਗਲੈਂਡ ਚੱਲੇ ਆ ਜੀ।
ਬੋਲ।
ਚੱਲ
ਆਪ ਭੇਜਣੇ ਕਿ ਉਹ ਆਪ ਲੈ ਕੇ ਜਾਣਗੇ?
ਉਹਨਾਂ ਨੇ ਆਪ ਲੈ ਕੇ ਜਾਣੇ ਜੀ।
ਓਕੇ,
ਮੈਡਮ
ਫਿਰ ਲੈ ਜਾਂਦੇ ਆ ਜਿਨ੍ਹਾਂ ਨੇ ਲਿਜਾਣਾ ਸਮਾਨ।
ਹਾਂ, ਮੇਰੇ ਕੋਲ ਹੈ, ਪਤਾ ਗੱਡੀ ਦਾ ਸਮਾਨ।
ਪੇਮੈਂਟ ਦਿੱਤੀ ਹੋਈ ਹੈ, ਅੱਜ ਉਹਨਾਂ ਦੇ ਘਰ ਛੱਡਣੇ ਆ ਅਸੀਂ। ਬੇਟਾ ਪੂਰਾ ਡਿਨਰ ਸੈੱਟ ਦਿਖਾ ਦੇ।
ਪੂਰਾ
ਪਰ ਇੱਕ ਮੈਨੂੰ ਦਿਖਾ ਦਿਓ
ਹਾਂ,
ਦਿਖਾ ਦਿਓ ਉਹਨਾਂ ਨੂੰ।
ਗਲਾਸ।
ਮੈਡਮ, ਤੁਸੀਂ ਡਿਨਰ ਸੈੱਟ ਦੇਖੋ, ਤੁਸੀਂ ਤੁਹਾਡਾ ਦਿਲ ਖੁਸ਼ ਹੋ ਜਾਊਗਾ।
ਚਲੋ ਦਿਖਾ ਦਿਓ, ਮੈਂ ਲੈਣਾ
ਪਹਿਲਾਂ ਆਪਾਂ ਖਾ ਪੀ ਲਈਏ, ਫਿਰ ਚਾਹ ਪਾਣੀ ਪੀ ਲਾਂਗੇ ਕੰਚ ਦੇ
ਲਿਆ ਬੇਟਾ, ਡਿਨਰ ਸੈੱਟ ਪੂਰਾ ਲਿਆ,
ਹੈ।
ਗਲਾਸ।
ਪੂਰਾ ਲਿਆ ਡਿਨਰ ਸੈੱਟ।
ਪਹਿਲਾਂ ਠੀਕ ਹੈ,
ਆਹ ਲਓ ਜੀ ਮੈਡਮ, ਆਹ ਡਿਨਰ ਸੈੱਟ ਦੇਖੋ ਜੀ।
ਦੇਖ ਲਈਏ।
ਠੀਕ ਹੈ,
ਵੈਸੇ ਤਾਂ ਪਲੇਟਾਂ ਫਲੈਟ ਹੁੰਦੀਆਂ ਨੇ, ਇਹਨੂੰ ਇਹ ਥਾਲੀ ਟਾਈਪ ਪਲੇਟ ਆਈ ਹੈ ਜੀ, ਦੇਖੋ ਕਿੰਨੀ ਪਿਆਰੀ।
ਠੀਕ।
ਭਾਜੀ ਇੱਕ ਵਾਰੀ ਨਿਗਾਹ ਮਾਰੋ ਤੁਸੀਂ ਡਿਨਰ ਸੈੱਟ ਤੇ।
ਹੂੰ, ਨਹੀਂ ਬਾਕੀ ਵਧੀਆ।
ਇੱਕ ਮਿੰਟ ਹੱਥ ਲਗਾਓ ਜਰਾ, ਐ ਲੱਗੂਗਾ ਜਿਵੇਂ ਤੁਸੀਂ
ਇਹ ਕਿਆ ਹੈ?
ਨਹੀਂ ਨਹੀਂ, ਲੱਗ ਰਿਹਾ
ਐਨ। ਹਾਂਜੀ ਹਾਂਜੀ,
ਇਹ ਹੈ ਕੀ ਹੈ
ਸੋਹਣਾ ਲੱਗ ਰਿਹਾ।
ਇਹ ਮੈਲਾਮਾਈਨ ਅਨਬ੍ਰੇਕੇਬਲ, ਬ੍ਰੇਕੇਬਲ ਨਹੀਂ ਹੈ ਇਹ, ਅਨਬ੍ਰੇਕੇਬਲ।
ਮਤਲਬ? ਦਿਖਾਓ ਫਿਰ।
ਇਹ ਵੀ ਦਿਖਾਵਾਂਗੇ ਤੁਹਾਨੂੰ।
ਹਾਂ ਹਾਂ,
ਉਹ ਮੈਡਮ ਮੇਰੀਆਂ ਟਾਈਲਾਂ ਨਵੀਆਂ ਲੱਗੀਆਂ, ਇਹ ਨਾ ਟੁੱਟ, ਮੇਰੀ ਗੱਲ ਨਹੀਂ ਸੁਣੀ, ਇਹ ਨਹੀਂ ਟੁੱਟੂਗੀਆਂ, ਮੇਰੀਆਂ ਟਾਈਲਾਂ ਟੁੱਟ ਜਾਣੀਆਂ ਜੀ।
ਲੈ ਕੁਛ ਨਹੀਂ ਹੁੰਦਾ, ਉਹ ਕਿਹੜੇ ਟੁੱਟਦੀਆਂ। ਹਾਏ ਹਾਏ ਹਾਏ, ਆ ਵੀ ਸੋਹਣਾ।
ਹਾਂ ਆ ਲਓ, ਮੈਂ ਤਾਂ ਨਹੀਂ ਕਹਿੰਦਾ
ਸਹੀ ਹੈ।
ਨਹੀਂ ਨਹੀਂ, ਕੋਈ
ਹੈ ਨਾ ਜੀ, ਵਧੀਆ ਚੀਜ਼
ਨਹੀਂ, ਬਹੁਤ ਵਧੀਆ।
ਚਲੋ, ਐ ਤਾਂ ਕੋਈ ਗੇਰਦਾ ਹੀ ਨਹੀਂ ਸਮਾਨ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਤਾਂ ਕੋਈ ਵੀ।
ਇਹ। ਆ ਲਓ ਜੀ, ਕਟੋਰੀਆਂ ਦੇਖੋ ਕਿੰਨੀਆਂ ਪਿਆਰੀਆਂ, ਕੋਈ ਫੈਲਵੀਆਂ ਨਹੀਂ ਕਟੋਰੀਆਂ, ਕੋਈ ਕੁਛ ਨਹੀਂ ਜੀ। ਡੀਪ ਕਟੋਰੀ ਇਹਦੇ ਚ ਰੱਖੋ ਜਰਾ ਦੇਖੋ।
ਭਾਜੀ, ਇਹ ਕਿੰਨੇ ਦਾ? 12 ਕੌਲੀਆਂ ਆਣਗੀਆਂ ਕਿ 6?
12 ਕੋਲੀਆਂ ਜੀ, 6 ਫੁੱਲ ਪਲੇਟਾਂ, 6 ਕੁਆਟਰ ਪਲੇਟਾਂ, ਟੋਟਲ 40 ਪੀਸ ਦਾ ਡਿਨਰ ਸੈੱਟ ਹੈ ਜੀ ਇਹ।
ਹੂੰ ਹੂੰ ਹੂੰ
ਹੂੰ,
ਹੂੰ
ਤੇ ਆਹ ਦੇਖੋ, ਇਹਦੇ ਨਾਲ ਇੱਕ ਹੋਰ ਚੀਜ਼ ਹੈ, ਆਮ ਤਾਂ ਸੇ ਹੁੰਦੀ ਹੁੰਦੀ ਹੈ, ਤੇ ਇਹਦੇ ਨਾਲ ਆਹ ਵਾਲੀ ਵੀ ਹੈ। ਟੁੱਟ ਗਈ?
ਟੁੱਟ ਗਈ।
ਨਹੀਂ ਨਹੀਂ, ਵੈਸੇ ਲੱਗਿਆ ਹੀ ਆ ਮੈਨੂੰ। ਇਹ ਆਹ ਦੇਖੋ ਜੀ, ਨਾਲ ਚਮਚਾ ਵੀ ਹੈ।
ਤੁਸੀਂ ਆਪਣੀ ਜਗ੍ਹਾ ਤੇ ਜਾਣਾ, ਤੁਹਾਨੂੰ ਦੱਸ ਦਿਓ।
ਹੂੰ
ਇਹ ਕਿਸੇ 'ਚ ਨਹੀਂ ਹੁੰਦੀਆਂ ਜੀ ਇਹ। ਹਾਂਜੀ ਹਾਂਜੀ, ਇਹ ਚਮਚ ਕਿਸੇ 'ਚ ਨਹੀਂ ਹੁੰਦੀ ਜੀ। ਆਹ ਲਓ ਜੀ।
ਭਾਜੀ, ਇਹ ਗਿਰਨ ਨਾਲ ਟੁੱਟੇਗਾ ਜਿੱਦਾਂ ਮੈਂ?
ਨਹੀਂ ਨਹੀਂ, ਉਹ ਹੁੰਦਾ ਕਈ ਵਾਰੀ ਨਾ ਹੁੰਦਾ ਟਰਾਂਸਪੋਰਟੇਸ਼ਨ ਦੇ ਵਿੱਚ ਹੋ ਜਾਂਦਾ, ਵੈਸੇ ਕੁਝ ਨਹੀਂ, ਅਨਬ੍ਰੇਕੇਬਲ ਹੁੰਦੀ ਹੈ।
ਅੱਛਾ, ਟੁੱਟਿਆ ਹੋਇਆ।
ਟਰਾਂਸਪੋਰਟੇਸ਼ਨ 'ਚ ਕੁਝ ਹੋ ਸਕਦਾ ਤਾਂ ਹੋ ਸਕਦਾ।
ਆਹ ਦੇਖੋ।
ਹਾਂਜੀ ਹਾਂਜੀ, ਆਹ ਦੇਖੋ।
ਇਹ ਬੋਦੀਆਂ ਲੱਗਦੀਆਂ, ਇਹ ਤਾਂ ਟੁੱਟ ਜਾਣਾ ਜੀ।
ਨਹੀਂ, ਕੁਝ ਨਹੀਂ ਟੁੱਟਦਾ।
ਨਿਆਣੇ ਤੇ ਟੁੱਟ ਗਏ, ਮੰਮੀਆਂ ਨੇ ਉਹ ਲਾਲ ਕਰ ਦੇਣੇ ਉਹ।
ਉਹ ਇਹ ਹੋਰ ਦੇ ਦਾਂਗੇ ਆਪਾਂ ਤੁਹਾਨੂੰ, ਫ੍ਰੀ ਆਫ ਕਾਸਟ ਦੇ ਦਾਂਗੇ, ਕੋਈ ਗੱਲ ਨਹੀਂ।
ਨਹੀਂ, ਮੈਂ ਗੱਲ ਕਰਦੀ, ਮੰਮੀਆਂ ਨੇ ਨਿਆਣੇ ਲਾਲ ਕਰ ਦੇਣੇ।
ਆ ਹੈਗਾ ਜੀ ਇਹਦੇ ਨਾਲ ਡੋਂਗੇ।
ਦਿਖਾਣਾ ਭਾਜੀ।
ਆਹ ਦੇਖੋ ਡੋਂਗਾ, ਦੇਖੋ ਕਿੰਨਾ ਸੋਹਣਾ ਆਇਆ ਤੁਹਾਡਾ, ਬਹੁਤ ਪਿਆਰਾ ਡੋਂਗਾ ਆਇਆ। ਇਹ ਆਹ ਦੇਖੋ,
ਠੀਕ ਹੈ, ਕਲਰ
ਬਹੁਤ ਸੋਹਣਾ,
ਸੋਹਣੇ।
ਠੀਕ ਹੈ ਸਭ ਤੋਂ ਵਧੀਆ।
ਬਹੁਤ ਸੋਹਣਾ।
ਹੂੰ।
ਇਹ ਕਿੰਨੇ ਦਾ ਭਾਜੀ ਇਹ ਵਾਲਾ ਸੈੱਟ?
ਇਹ ਤੁਹਾਨੂੰ ਪੈਣਾ ਜੀ, ਵੈਸੇ ਤਾਂ 4000 4500 ਦਾ ਵੇਚਦੇ ਆ, ਕੁੱਲ ਮਿਲਾ ਕੇ ਪੈਣਾ ਹੈ 2850 ਰੁਪਏ ਦਾ ਸੈੱਟ।
2850।
ਓਕੇ।
ਭਾਜੀ, ਹੋਰ ਚ ਵੀ ਹੈਗੇ ਆ ਡਿਨਰ ਸੈੱਟ ਕੋਈ? ਇਸ ਤੋਂ ਇਲਾਵਾ ਵੀ ਹੈਗਾ ਡਿਨਰ ਸੈੱਟ?
ਬੜੀ ਵੈਰਾਈਟੀ ਹੈ ਡਿਨਰ ਸੈੱਟ 'ਚ।
ਇਹ ਨਵਾਂ ਆਇਆ ਸੀਗਾ, ਮੈਂ ਤਾਂ ਦਿਖਾਇਆ।
ਠੀਕ ਹੈ, ਠੀਕ ਹੈ।
ਬਹੁਤ ਵਧੀਆ, ਠੀਕ ਹੈ। ਇਹਦੇ ਵਿੱਚ ਪਲੇਟਾਂ ਹੋ ਗਿਆ, ਉਹ ਹੋ ਗਿਆ, ਉਹ ਹੋ ਗਿਆ।
ਸੋਹਣਾ ਨਾ।
ਆ ਇੱਕ ਬਾਕਸ ਰਹਿ ਗਿਆ।
ਇਹ ਹਾਂਜੀ ਹਾਂਜੀ, ਕਾਫੀ ਕੁਛ ਹੈ ਇਹਦੇ ਚ। ਤਿੰਨ ਡੋਂਗੇ ਹੋਣਗੇ ਜੀ।
ਦੋ ਇੱਕ।
ਤੇ ਇਹਦੇ ਨਾਲ ਨਾ 6 ਛੋਟੀਆਂ ਤਾਂ ਹੁੰਦੀਆਂ ਹੀ ਆ ਕਟੋਰੀਆਂ, 6 ਬੜੀਆਂ ਵੀ ਹੋਣਗੀਆਂ ਇਹਦੇ ਵਿੱਚ।
ਓਕੇ, ਤਾਂ 12 12 ਕੌਲੀਆਂ।
ਹਾਂਜੀ, ਮੈਂ ਦਿਖਾਉਂਦਾ।
ਆਹ ਡਿਜ਼ਾਈਨ ਤਾਂ ਇੱਕੋ ਹੀ ਹੋ ਗਿਆ।
ਇਹ ਆ ਲਓ ਜੀ, ਡਿਜ਼ਾਈਨ ਸੇਮ ਹੋ ਗਿਆ, ਕਟੋਰੀ ਦਾ ਸਾਈਜ਼ ਬੜਾ ਵੀ ਆ ਗਿਆ ਜੀ। ਆ ਲਓ ਜੀ।
ਠੀਕ ਕਰਿਆ।
6 ਹੋਰ ਤੇ 6 ਹੋਰ।
ਹਾਂਜੀ, 12 ਕਟੋਰੀ।
ਇਹਦੇ ਚ 4 ਹੈ, ਦੋ ਇਹਦੇ ਚ ਹੈ।
ਹਾਂਜੀ, ਦੋ।
ਭਾਜੀ, ਮੈਨੂੰ ਦਿਖਾ ਦਿਓ ਕੋਈ ਟਰੇ।
ਆ ਡੋਂਗੇ ਤਿੰਨ ਹੋ ਗਏ ਜੀ ਇਹਦੇ ਨਾਲ।
ਹਾਂ, ਠੀਕ ਆ, ਵਧੀਆ।
ਬੜਾ ਇਹ ਡਿਨਰ ਸੈੱਟ ਪੈਕ ਕਰੋ।
ਆ ਆਂਟੀ ਜੀ ਨੂੰ ਪਹਿਲਾਂ ਟਰੇ ਦਿਖਾਓ, ਕਦੇ ਕਹੀ ਜਾਂਦੇ ਟਰੇ ਦਿਖਾਓ, ਟਰੇ।
ਬੂਰ ਉਤਾਰਨ ਵਾਲੀ ਮਸ਼ੀਨ ਬੜੀ ਵਧੀਆ ਚੀਜ਼ ਹੈ।
ਟਰੇਆਂ ਵੀ ਭਾਜੀ ਬਹੁਤ ਸੋਹਣੀਆਂ ਸੋਹਣੀਆਂ।
ਹਾਂਜੀ, ਇਹ ਨਵੀਆਂ ਹੀ ਆਈਆਂ ਜੀ ਟਰੇਆਂ। ਆ ਲਓ ਮੈਡਮ, ਮਿਲਟਨ ਦੀ।
ਭਾਜੀ ਸਾਰੀ ਮੂਵੀ ਬਣਾ
ਹਾਂਜੀ।
ਅੱਛਾ ਤभी।
ਤਾਂ ਹੀ ਏਦਾਂ ਪਾਉਣਾ ਫਿਰ।
ਤੇ ਆ ਮੈਨੂੰ ਕਰ ਦੋ ਪਲੀਜ਼।
ਮੈਂ ਮੈਡਮ ਬਸ 1 ਮਿੰਟ ਦੇ ਦੂੰਗਾ, ਬਸ 1 ਮਿੰਟ। ਆ ਲਓ ਮੈਡਮ, ਮਿਲਟਨ ਦੀ ਆ ਗਈ।
ਇਹ ਮੈਨੂੰ ਕਈ ਵਾਰ ਪਿਕਨਿਕ ਨੂੰ ਜਾਣਾ ਪੈ ਜਾਂਦਾ।
ਆ ਦਿਖਾ ਦਿਓ ਮੈਡਮ।
ਪਿਕਨਿਕ ਨੂੰ ਐਡੀ ਬੜੀ।
ਇਹ 6 ਕੱਪ ਲਈ।
ਹੋਰ ਕਿਆ, ਬਹੁਤ ਕੁਛ ਆ, ਹਰਗੁਣ ਦੇ ਕੱਪੜੇ ਖਾਣ ਪੀਣ ਦਾ ਸਮਾਨ ਆ ਜਾਂਦਾ
ਦੋਨਾਂ ਚ ਨਹੀਂ ਫਿਸਲਣੀ, ਮੈਟ ਹੈ। ਇਹ ਸੈਮੀ ਆ ਲਓ, ਵੀ ਬਹੁਤ ਸੋਹਣੀ ਮਿਲਟਨ ਦੀ।
ਇਹ ਮੈਨੂੰ ਸਮਝ ਲੱਗ ਗਈ।
ਤੇ ਲਓ ਜੀ, ਹੁਣ ਸਾਡਾ ਹੋ ਗਿਆ ਸਾਰਾ ਕੰਪਲੀਟ।
ਆ ਲੈ ਕੇ ਜਾਓ।
ਕਿਆ ਕਿਆ ਲਿਆ ਜੈਸਮੀਨ ਹੁਣ ਆਪਾਂ?
ਗਲਾਸਿਸ।
ਇੱਕ ਤਾਂ ਦੋ ਡੱਬੇ ਲੱਤੇ।
ਤਾਂ ਦੋ ਡੱਬੇ ਲਏ ਆ ਤੇ ਇੱਕ ਲਈ ਆਪਾਂ ਨੇ
ਹੈਂ?
ਦੋ ਆਹ ਲੱਤੇ, ਇੱਕ ਬੂਰ ਵਾਲੀ ਮਸ਼ੀਨ ਲੱਤੀ ਹੈ, ਇੱਕ ਆਹ ਲੱਤੀ ਹੈ।
ਮਸ਼ੀਨ, ਹਾਂ।
ਚਾਰ ਪੰਜਵੀਂ।
ਇੰਨਾ ਸਮਾਨ ਲੈ ਕੇ ਕਿਵੇਂ ਜਾਣਾ?
ਲੈ ਜਾਣਾ ਆਪੇ ਬਾਬਾ ਜੀ ਹੈਗੇ।
ਲੈ।
ਗੱਡੀ ਕਿੱਥੇ ਖੜੀ ਤੁਹਾਡੀ?
ਉਹ ਉਧਰ ਹਸਪੀਟਲ ਕੋ ਖੜੀ ਭਾਜੀ ਗੱਡੀ ਦਾ।
ਸਕੂਟਰੀ ਵੀ ਲੈ ਵੀ ਜਿੰਦਾਬਾਦ, ਸਕੂਟਰੀ ਵੀ ਛਡਾ ਜਾਣਾ ਵੀਰ ਜੀ।
ਹੂੰ, ਆਪ ਚੱਲ ਆਏ ਤਾਂ ਵੀਰ ਛੱਡਿਆਂ ਦਾ, ਪਹਿਲਾਂ ਛੱਡਿਆ ਤਾਂ ਉਧਰ।
ਉਹ ਤਾਂ ਮੈਂ ਗੱਡੀ ਤੱਕ
ਜੇ ਤਾਂ
ਤੇ ਚਲੋ ਠੀਕ ਆ ਜੀ, ਫਿਰ ਮਿਲਦੇ ਹੁਣ ਤੁਹਾਨੂੰ ਕਿਸੇ ਅਗਲੇ ਬਲੌਗ 'ਚ।
ਤੁਸੀਂ ਤੁਹਾਡੇ
ਕਿੰਨੇ ਵਜੇ?
ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ।